ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਕਕਾਰ ਅਤੇ ਪੰਜ ਕਕਾਰਾਂ ਦੀ ਮਹਾਨਤਾ। ਇੱਕ ਅੰਮ੍ਰਿਤਧਾਰੀ ਸਿੱਖ ਲਈ ਪੰਜ ਕਕਾਰ ਸਦਾ ਲਈ ਆਪਣੇ ਅੰਗ ਸੰਗ ਰੱਖਣੇ ਜ਼ਰੂਰੀ ਹਨ। ਇਹਨਾਂ ਨੂੰ ਕਕਾਰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹ ਪੰਜੇ ਸ਼ਬਦ ਕਾ ਕੱਕਾ ਅੱਖਰ ਨਾਲ ਸ਼ੁਰੂ ਹੁੰਦੇ ਹਨ। ਦੂਜੇ ਸ਼ਬਦਾਂ ਵਿੱਚ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਮਹਾਨ ਬਖਸ਼ਿਸ਼ਾਂ ਹਨ, ਜਿਨ੍ਹਾਂ ਨੂੰ ਧਾਰਨ ਕਰਕੇ ਇੱਕ ਸਿੱਖ ਸਵੈ ਮਾਣ ਨਾਲ ਦਸ਼ਮ ਪਿਤਾ ਜੀ ਦਾ ਵਾਰਸ ਹੋਣ ਤੇ ਫਖਰ ਕਰਦਾ ਹੈ। ਪੰਜ ਕਕਾਰ ਇਹ ਹਨ: ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ। ਸਭ ਤੋਂ ਪਹਿਲਾਂ ਕੇਸ। ਕੇਸ ਕਰਤਾਰ ਦੀ ਮਨੁੱਖ ਨੂੰ ਦਿੱਤੀ ਕੀਮਤੀ ਦਾਤ ਹੈ, ਜੋ ਉਸ ਦੀ ਸੁੰਦਰਤਾ ਤੇ ਸ਼ਕਤੀ ਵਿੱਚ ਵਾਧਾ ਕਰਦੀ ਹੈ। ਇੱਕ ਸਿੱਖ ਵਾਸਤੇ ਪਹਿਲਾ ਜ਼ਰੂਰੀ ਕਕਾਰ ਕੇਸ ਹਨ। ਕੇਸਾਂ ਨੂੰ ਗੁਰੂ ਜੀ ਦੀ ਮੋਹਰ ਵੀ ਕਿਹਾ ਗਿਆ ਹੈ। ਸਿੱਖ ਆਪਣੇ ਸਰੀਰ ਦੇ ਕਿਸੇ ਹਿੱਸੇ ਤੋਂ ਵੀ ਕੇਸ ਅਲੱਗ ਨਹੀਂ ਕਰਦਾ। ਕੇਸ ਕਟਵਾਉਣ ਵਾਲਾ ਸਿੱਖ ਪਤਿਤ ਅਖਵਾਉਂਦਾ ਹੈ। ਸਿੱਖੀ ਸਰੂਪ ਦੀ ਪਹਿਲੀ ਪਹਿਚਾਣ ਕੇਸ ਹਨ। ਗੁਰੂ ਦਾ ਸੱਚਾ ਸਿੱਖ ਆਪਣੇ ਕੇਸਾਂ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਹੈ। ਕੰਘਾ। ਪੰਜ ਕਕਾਰਾਂ ਵਿੱਚੋਂ ਦੂਜਾ ਕਕਾਰ ਕੰਘਾ ਹੈ। ਦਸਮ ਪਿਤਾ ਜੀ ਨੇ ਜਿੱਥੇ ਕੇਸਾਂ ਨੂੰ ਸ਼੍ਰੋਮਣੀ ਕਿਹਾ ਹੈ, ਉੱਥੇ ਇਹਨਾਂ ਦੀ ਸੰਭਾਲ ਲਈ ਕੰਘਾ ਵੀ ਜ਼ਰੂਰੀ ਹੈ। ਇਹ ਆਮ ਕੰਘੇ ਤੋਂ ਵੱਖਰਾ ਲੱਕੜ ਦਾ ਬਣਿਆ ਹੁੰਦਾ ਹੈ। ਸਿੱਖ ਸਿੱਖਣੀ ਨੂੰ ਹੁਕਮ ਹੈ ਕਿ ਉਹ ਸਵੇਰੇ ਸ਼ਾਮ ਦੋਨੋਂ ਵੇਲੇ ਕੰਘੇ ਨਾਲ ਕੇਸ ਵਾਹਵੇ। ਅੰਮ੍ਰਿਤਧਾਰੀ ਸਿੰਘ ਕੰਘੇ ਨੂੰ ਹਮੇਸ਼ਾ ਕੇਸ ਵਿੱਚ ਰੱਖਦੇ ਹਨ। ਇੱਕ ਵਿਸ਼ੇਸ਼ਤਾ ਲੱਕੜ ਦੇ ਕੰਘੇ ਦੀ ਹੋਰ ਵੀ ਹੈ। ਇਸ ਦੇ ਸਿਰ ਤੇ ਫਿਰਨ ਨਾਲ ਸਰੀਰ ਵਿੱਚ ਤਾਜ਼ਗੀ ਤੇ ਚੁਸਤੀ ਦਾ ਅਹਿਸਾਸ ਹੁੰਦਾ। ਤੀਜਾ ਕੜਾ। ਦਸਮ ਪਾਤਸ਼ਾਹ ਜੀ ਦੀ ਤੀਜੀ ਬਖਸ਼ਿਸ਼ ਕੜਾ ਹੈ। ਸਿੱਖ ਨੂੰ ਹੁਕਮ ਹੈ ਕਿ ਉਹ ਆਪਣੇ ਸੱਜੇ ਹੱਥ ਵਿੱਚ ਸਰਬ ਲੋਹ ਦਾ ਕੜਾ ਪਹਿਨੇ। ਇਸ ਲਈ ਕਿਸੇ ਹੋਰ ਧਾਤ ਜਿਵੇਂ ਸੋਨਾ, ਚਾਂਦੀ, ਤਾਂਬਾ ਆਦਿ ਦੇ ਕੜੇ ਨੂੰ ਕਕਾਰ ਰੂਪ ਵਿੱਚ ਪ੍ਰਵਾਨ ਨਹੀਂ ਕੀਤਾ ਗਿਆ। ਸੱਜੇ ਹੱਥ ਵਿੱਚ ਪਾਇਆ ਕੜਾ ਜਿੱਥੇ ਸਾਨੂੰ ਸਦਾ ਧਰਮੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦਿਵਾਉਂਦਾ ਹੈ, ਉੱਥੇ ਗੁਰੂ ਦੇ ਸਿੰਘ ਨੂੰ ਕਿਸੇ ਗਲਤ ਕੰਮ ਤੋਂ ਰੋਕਣ ਵਾਸਤੇ ਸੁਚੇਤ ਵੀ ਕਰਦਾ ਹੈ ਅਤੇ ਚੰਗਾ ਕੰਮ ਕਰਨ ਵਾਸਤੇ ਚੇਤੰਨ ਕਰਦਾ ਹੈ। ਇਸ ਲਈ ਸਾਰੇ ਸਿੱਖਾਂ ਲਈ ਸਰਬ ਲੋਹ ਦਾ ਕੜਾ ਪਹਿਨਣਾ ਜ਼ਰੂਰੀ ਹੈ। ਕਛਹਿਰਾ। ਅੰਮ੍ਰਿਤਧਾਰੀ ਸਿੰਘ ਲਈ ਚੌਥਾ ਕਕਾਰ ਕਛਹਿਰਾ ਹੈ। ਇਹ ਇੱਕ ਖਾਸ ਆਕਾਰ ਤੇ ਸ਼ਕਲ ਦਾ ਬਣਿਆ ਉਹ ਬਸਤਰ ਹੈ ਜੋ ਨੰਗੇਜ ਨੂੰ ਪੂਰੀ ਤਰ੍ਹਾਂ ਢੱਕਦਾ ਹੈ। ਇਸ ਨੂੰ ਜੱਤ ਸੱਤ ਦੀ ਪਾਲਣਾ ਕਰਨ ਦਾ ਪ੍ਰਤੀਕ ਵੀ ਕਿਹਾ ਜਾਂਦਾ ਹੈ। ਇਹ ਇੱਕ ਸੱਭਿਅਕ ਪਹਿਰਾਵਾ ਹੈ ਜੋ ਮਨੁੱਖ ਨੂੰ ਸੱਭਿਅਕ ਸੱਚ ਨਾਲ ਜੋੜਦਾ ਹੈ। ਭਾਰਤੀ ਸੱਭਿਆਚਾਰ ਵਿੱਚ ਕੁਝ ਧਰਮਾਂ ਦੇ ਧਾਰਨੀ ਭੋਜਨ ਤੇ ਭਜਨ ਕਰਨ ਲੱਗਿਆਂ ਅਣਸੀਤਾ ਕੱਪੜਾ ਪਹਿਨਦੇ ਸਨ। ਗੁਰੂ ਦੇ ਨਿਆਰੇ ਪੰਥ ਦਾ ਇਹ ਲਿਬਾਸ ਇੱਕ ਭਰਮ ਨੂੰ ਵੀ ਤੋੜਦਾ ਹੈ। ਸਿੱਖ ਰਹਿਤ ਮਰਿਆਦਾ ਵਿੱਚ ਦਰਜ ਹੈ ਕਿ ਕਛਹਿਰਾ ਕਿਸੇ ਵੀ ਕੱਪੜੇ ਦਾ ਹੋ ਸਕਦਾ ਹੈ, ਪਰ ਗੋਡਿਆਂ ਤੋਂ ਨੀਵਾਂ ਨਾ ਹੋਵੇ।
ਕਿਰਪਾਨ। ਦਸਮ ਪਾਤਸ਼ਾਹ ਜੀ ਨੇ ਪੰਜਵਾਂ ਕਕਾਰ ਕਿਰਪਾਨ ਸਿੱਖ ਨੂੰ ਆਪਣੇ ਆਪ ਦੀ ਰੱਖਿਆ ਤੇ ਮਜ਼ਲੂਮਾਂ ਦੀ ਸੰਭਾਲ ਕਰਨ ਲਈ ਸ਼ਸਤਰ ਵਜੋਂ ਬਖਸ਼ਿਸ਼ ਕੀਤੀ ਹੈ। ਕਿਰਪਾਨ ਦਾ ਅਰਥ ਹੈ ਕਿਰਪਾ, ਆਨ ਭਾਵ ਕਿਰਪਾ ਦੀ ਇੱਜ਼ਤ। ਖਾਲਸੇ ਦੀ ਸਿਰਜਣਾ ਕਰਦਿਆਂ ਤੇ ਵਾਹਿਗੁਰੂ ਵਾਹਿਗੁਰੂ ਜਪਾਉਂਦਿਆਂ ਸਤਿਗੁਰਾਂ ਨੇ ਕਿਰਪਾਨ ਨੂੰ ਖਾਲਸੇ ਦਾ ਸ਼ਿੰਗਾਰ ਬਣਾ ਦਿੱਤਾ। ਸਿੱਖ ਦੀ ਕਿਰਪਾਨ ਹਮਲੇ ਵਾਸਤੇ ਨਹੀਂ, ਸਗੋਂ ਰੱਖਿਆ ਵਾਸਤੇ ਉੱਠਦੀ ਹੈ। ਇਸ ਨੂੰ ਧਾਗੇ 'ਚ ਪਰੋ ਕੇ ਗਲ 'ਚ ਨਹੀਂ ਪਾਉਣਾ ਤੇ ਨਾ ਹੀ ਡੋਰੀ ਵਾਲੀ ਪਾਉਣੀ ਹੈ, ਸਗੋਂ ਸ਼ਸਤਰ ਰੂਪ ਵਿੱਚ ਕਾਤਰੇ ਵਾਲੀ ਕਿਰਪਾਨ ਪਹਿਨਣੀ ਹੈ। ਗੁਰੂ ਦਾ ਖਾਲਸਾ ਇਹਨਾਂ ਪੰਜ ਕਕਾਰਾਂ ਨੂੰ ਸਦਾ ਅੰਗ ਸੰਗ ਰੱਖਦਾ ਹੈ ਨਹੀਂ, ਸਗੋਂ ਇਹਨਾਂ ਨੂੰ ਅੰਗ ਹੀ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।